ਤਰੀਕ ਨੂੰ ਇੱਕ ਵਾਰਦਾਤ ਹੋਈ ਸੀ 19 ਤਰੀਕ ਨੂੰ 19 ਦਸੰਬਰ ਦੀ ਵਾਰਦਾਤ ਹੈ 6:30 ਵਜੇ ਦੇ ਕਰੀਬ ਇੱਕ ਸੰਦੀਪ ਕੁਮਾਰ ਔਰ ਸੋਨੂ ਨਾਮ ਦਾ ਵਿਅਕਤੀ ਹੈਗਾ ਸੀ ਜੋ ਇੱਕ ਜੰਕ ਡੀਲਰ ਦੇ ਸ਼ਾਪ ਦੇ ਉੱਪਰ ਕੰਮ ਕਰ ਰਿਹਾ ਸੀ ਜੰਕ ਹਾਊਸ ਦੇ ਉੱਤੇ ਕੰਮ ਕਰਦਾ ਸੀ ਤਾਂ ਉਥੇ ਉਹਦਾ ਕਰੀਬ 6:30 ਵਜੇ ਕਿਸੇ ਅਨਨੋਨ ਸਸਪੈਕਟ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਮਰਡਰ ਕਰ ਦਿੱਤਾ ਗਿਆ ਸੀ ਉਹਦੀ ਤਫ਼ਤੀਸ਼ ਦੇ ਵਿੱਚ ਜਿਹੜੀ ਜਦੋਂ ਅਸੀਂ ਅੱਗੇ ਤਫ਼ਤੀਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਡੇ ਡੀਐਸਪੀ ਸ਼ਾਹ ਆਪਣੇ ਸ਼ਾਹਕੋਟ ਮਿਸਟਰ ਸੁਖਪਾਲ ਸਿੰਘ ਤੇ ਸਾਡੇ ਜਿਹੜੇ ਇਨਸਪੈਕਟਰ ਸ਼ਾਹਕੋਟ ਇਨਸਪੈਕਟਰ ਬਲਵਿੰਦਰ ਸਿੰਘ ਇਹਨਾਂ ਦੀ ਟੀਮਾਂ ਜਿਹੜੀਆਂ ਗਠਿਤ ਕੀਤੀ ਗਈਆਂ ਇਹਨਾਂ ਨੇ ਹਿਊਮਨ ਇੰਟੈਲੀਜੈਂਸ ਤੇ ਜਿਹੜੀ ਸਾਡੀ ਟੈਕਨੀਕਲ ਇਨਪੁਟਸ ਸਾਡੇ ਕੋਲ ਜੋ ਰਿਸੀਵ ਹੋਈਆਂ ਉਹਨਾਂ ਦੇ ਉੱਤੇ ਜੇ ਕੰਮ ਕਰਦੇ ਹੋਏ ਇੱਕ ਸ਼ੇਰਾ ਨਾਂ ਦਾ ਜਿਹੜਾ ਵਿਅਕਤੀ ਹੈਗਾ ਰਾਜੇਵਾਲ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਫਿਕਰ ਆਊਟ ਕੀਤਾ ਉਹਦੇ ਵਿੱਚ ਐਂਡ ਕੱਲ ਜਿਹੜੀ ਹੈਗੀ ਇਸ ਦੇ ਵਿੱਚ ਮਕਦਮੇ ਦੇ ਵਿੱਚ ਉਸਨੀ ਜਿਹੜੀ ਫਿਰੋਜ਼ਪੁਰ ਏਰੀਆ ਤੋਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁੰਦੀ ਹੈ ਤੇ ਇੱਕ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦੇ ਤੋਂ ਜਿਹੜਾ ਪਿਸਤਲ ਸੀ ਜਿੰਗਾਨਾ ਪਿਸਤਲ ਹੈਗਾ ਇੱਕ 9mm ਤੇ ਇਹ ਆਪਣਾ ਜਿਹੜਾ ਪਿਸਤਲ ਹੈਗਾ ਮੇਡ ਇਨ ਤੁਰਕੀ ਹੈ ਇਹ ਰਿਕਵਰ ਕੀਤਾ ਤੇ ਦੋ ਲਾਈਵ ਕਾਟੇਜ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਐਂਡ ਦੋਸ਼ੀ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਇਹਦੇ ਵਿੱਚ ਐਡਮਿਟ ਕੀਤਾ ਕਨਫੈਸ ਕੀਤਾ ਐਂਡ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੀ ਗੱਲ ਸਾਹਮਣੇ ਆਈ ਹੈ ਕਿ ਇੱਕ ਜਗਪ੍ਰੀਤ ਨਾਂ ਦਾ ਜਿਹੜਾ ਜੱਗਾ ਹੈਗਾ ਇਹ ਅਮਰੀਕਾ ਦੇ ਵਿੱਚ ਡੰਕੀ ਰੋਡ ਤੇ ਰਹਿਂ ਗਿਆ ਸੀ ਇਹਦੀ ਇੱਕ ਕਿਸੇ ਲੜਕੀ ਨਾਲ ਜਾਣ ਪਛਾਣ ਸੀ ਜਦੋਂ ਇਹ ਆਪਣੇ ਇੰਡੀਆ ਦੇ ਵਿੱਚ ਰਹਿੰਦਾ ਸੀ ਤਾਂ ਉਹ ਇਹ ਚਾਹਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਨਾਲ ਜਾਣ ਪਛਾਣ ਜਿਹੜਾ ਹੈਗਾ ਨਾ ਰੱਖੇ ਪਰੰਤੂ ਜਿਹੜਾ ਸੰਦੀਪ ਕੁਮਾਰ ਸੋਨੂ ਜਿਹੜਾ ਡਿਸੀਜ਼ਡ ਹੈਗਾ ਸੀ ਵਿਕਟਮ ਹੈ ਉਹਦੇ ਪਿਛਲੇ ਸਮੇਂ ਦੇ ਵਿੱਚ ਦਿਨ ਲੜਕੀ ਨਾਲ ਰਿਸ਼ਤੇ ਦੀ ਗੱਲ ਹੋਈ ਤਾਂ ਉਸਨੇ ਉਸ ਲੜਕੀ ਨਾਲ ਵਿਆਹ ਕਰਵਾ ਲਿਆ ਤਾਂ ਇਹ ਜਿਹੜਾ ਜਗਬ੍ਰੀਤ ਜੱਗਾ ਹੈਗਾ ਇਹ ਇਸ ਗੱਲ ਤੋਂ ਖਫਾ ਹੋ ਕੇ ਉਹਨੇ ਜਿਹੜਾ ਇਹ ਇਹ ਤਾਂ ਜਿਹੜਾ ਮਰਡਰ ਦਾ ਪਲਾਨਿੰਗ ਤਿਆਰ ਕੀਤਾ ਤੇ ਉਸਨੇ ਇਹ ਸ਼ੇਰਾਨਾ ਦੇ ਵਿਅਕਤੀ ਨੂੰ ਜਿਹੜਾ ਉਸੇ ਦੇ ਪਿੰਡ ਦਾ ਰਹਿਣ ਵਾਲਾ ਰਾਜੇਵਾਲ ਦਾ ਉਹਨੂੰ ਹਾਇਰ ਕਰਕੇ ਜਿਹੜਾ ਇੱਕ ਕੰਟਰੈਕਟ ਗਿਲਿੰਗ ਜਿਹੜੀ ਇਹ ਕਰਵਾਈ ਸੀ ਇਹਦੀ ਰੈਸਟ ਦੇ ਨਾਲ ਜਿਹੜਾ ਹੈਗਾ ਇਹ ਕੇਸ ਸਾਡਾ ਜਿਹੜਾ ਹੈਗਾ ਸੋਲਵ ਹੋਇਆ ਸਰ ਕਾਰਨ ਕਿਸੇ ਕਿਉਂ ਮਾਰਿਆ ਗਿਆ ਸੀ ਇਹਦੇ ਨਾਲ ਕਿੱਦਾਂ ਰابطਾ ਬਣਿਆ ਆਪ ਤੇ ਉਹ ਬਾਹਰ ਹੈਗਾ ਕਿੱਦਾਂ ਮੁੰਡੇ ਨਾਲ ਗੱਲਬਾਤ ਹੋਈ ਕਿ ਆ ਪਹਿਲੇ ਇਹਦੀ ਜਾਣ ਪਛਾਣ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਜਗਪਰੀ ਜੱਗਾ ਹੈਗਾ ਇਹ ਤੇ ਅਕਿਊਜ਼ਡ ਜਿਹੜਾ ਸ਼ੂਟਰ ਹੈਗਾ ਇਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਐਂਡ ਜਾਣ ਜਾਣ ਇੱਕ ਪਿੰਡ ਦੇ ਹੋਣ ਕਰਕੇ ਇਹਨਾਂ ਦੀ ਪਹਿਲਾ ਸੀ ਐਂਡ ਵਜਾ ਰੰਜਿਸ਼ ਮੈਂ ਕਲੀਅਰ ਕੀਤੀ ਹੈ ਕਿ ਕਿ ਉਹ ਉਹ ਜਗਬਰੀ ਜੱਗੇ ਦੀ ਜਿਹੜੀ ਲੜਕੀ ਨਾਲ ਜਾਣ ਪਛਾਣ ਸੀ ਉਹਨੇ ਸੰਦੀਪ ਕੁਮਾਰ ਸੋਨ ਨੂੰ ਨਾਲ ਵਿਆਹ ਕਰਾ ਲਿਆ ਸੀ ਤੇ ਜਗਬਰੀ ਜੱਗਾ ਨਹੀਂ ਚਾਹੁੰਦਾ ਸੀ ਕਿ ਉਹ ਲੜਕੀ ਜਗਬਰੀ ਜੱਗੇ ਦਾ ਕੋਈ ਆਪਣਾ ਕਿ ਕਰਿਮਨਲ ਰਿਕਾਰਡ ਹੈਗਾ ਪਹਿਲਾਂ ਕੋਈ ਨਹੀਂ ਫਿਲਹਾਲ ਜਿਹੜਾ ਹੈਗਾ ਉਹ ਤਾਂ ਨਹੀਂ ਪਟ ਪਰ ਵੀ ਅਸੀਂ ਬਾਕੀ ਵਕ ਵਕ ਥਾਣਿਆਂ ਤੋਂ ਜਿਹੜਾ ਹੈਗਾ ਇਨਸੀਡੈਂਟ ਉਹਦੇ ਚੈੱਕ ਕਰਾ ਰਹੇ ਹਾਂ ਪਿਸਤਲ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਨੇ ਜੱਗੇ ਨੇ ਪ੍ਰੋਵਾਈਡ ਕਰਵਾਈ ਸੀ ਇਹਦੇ ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜਾ ਪਿਸਤਲ ਹੈਗਾ ਜਗਬਰੀ ਜੱਗੇ ਵੱਲੋਂ ਹੀ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਗਿਆ ਸੀ ਉਹ ਕਿਸ ਵਕਤੇ ਨੂੰ ਪ੍ਰੋਵਾਈਡ ਕਰਾਇਆ ਜਾਂ ਕਿਸ ਤਰੀਕੇ ਨਾਲ ਇਹਦੇ ਕੋਲ ਆਇਆ ਇਹ ਮੋਡਲੀ ਕੋਈ ਪੁੱਛਗਿੱਛ ਆਇਆ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਜਿਹੜਾ ਪਿਸਤਲ ਮਿਲਿਆ ਸੀ ਨਵੰਬਰ ਦੇ ਵਿੱਚ ਹੀ ਇਹਨੇ ਜਾ ਜਿਹੜੀ ਹੈਗੀ ਐ ਇਸ ਦੇ ਨਾਲ ਇੱਕ ਫਲੋਰ ਏਰੀਆ ਦੇ ਵਿੱਚ ਜਿਹੜੀ ਹੈਗੀ ਐ ਉੱਚੀ ਘਾਟੀ ਏਰੀਆ 'ਚ ਵਾਰਦਾਤ ਕੀਤੀ ਸੀ। ਉੱਥੇ ਜਿਹੜਾ ਸ਼ੇਰਾ ਹੈਗਾ ਸ਼ੇਰੇ ਵੱਲੋਂ ਉੱਥੇ ਇੱਕ ਕਰਨ ਨਾਂ ਦੇ ਲੜਕੇ ਤੇ ਜਿਹੜੀ ਗੋਲੀ ਚਲਾਈ ਗਈ ਸੀ ਜੋ ਉਸ ਦੇ ਪੇਟ ਦੇ ਵਿੱਚ ਗੋਲੀ ਲੱਗੇ ਸੀ ਉੱਥੇ ਵੀ ਇੱਕ 365 ਨੰਬਰ ਮਕਦਮਾ ਜਿਹੜਾ 9 ਨਵੰਬਰ ਤੋਂ ਥਾਣਾ ਫਲੋਰ ਦੇ ਵਿੱਚ ਦਰਜ ਹੋਇਆ ਸੀ ਇੰਡਰਸੈਕਸ਼ਨ 307 ਅਟੈਂਪਟ ਟੂ ਮਰਡਰ ਦਾ ਉੱਥੇ ਦਰਜ ਹੋਇਆ ਸੀ ਕਿ ਇਹਨੂੰ ਕੋਈ ਫਰੋਥੇ ਦਿੱਤੇ ਗਏ ਸੀ ਹਾਂ ਜਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਨੂੰ 2 ਲੱਖ ਰੁਪਈਆ ਜਿਹੜਾ ਹੈਗਾ ਇਹਨੇ ਕਿਹਾ ਕਿ ਮੈਨੂੰ ਮਿਲਣਾ ਹੈਗਾ ਸੀ ਤਾਂ ਉਹ ਹਲੇ ਇਸਦੀ ਫਾਈਨੈਂਸ਼ੀਅਲ ਟ੍ਰੇਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਠੀਕ ਹੈ